ਬਣਾ ਰਹੇ ਆਪਾਂ Champaran chicken ਹਾਂਡੀ। ਸਮਾਨ ਤਿਆਰ ਕਰੀ ਜਾਂਦੇ ਹਾਂ। ਨਿੰਬੂ, ਅਦਰਕ ਲਸਣ ਪੇਸਟ, ਲਾਲ ਮਿਰਚ, ਹਰੀ ਮਿਰਚ, ਅਦਰਕ, ਕਾਲੀ ਮਿਰਚ, ਲਸਣ, ਛੋਟੀ ਇਲਾਇਚੀ। ਇਹ ਆਹ ਹੁੰਦਾ ਸਮਾਨ ਜਿਹਾ, ਇਹਦੇ ਵਿੱਚ ਸਾਰਾ ਕੁਛ ਹੀ ਹੈ। ਵੱਡੀ ਇਲਾਇਚੀ ਹੋ ਗਈ, ਦਾਲਚੀਨੀ ਹੋ ਗਈ, ਕੜ੍ਹੀ ਪੱਤਾ ਹੋ ਗਿਆ, ਧਨੀਆ ਹੋ ਗਿਆ ਸਾਬਤ, ਲੌਂਗ ਹੋ ਗਿਆ, ਸਾਰਾ ਕੁਛ ਹੀ ਹੈ। ਜਲਵੱਤਰੀ ਹੋ ਗਈ। ਹੁਣ ਆਪਾਂ ਕਰਦੇ ਹਾਂ ਇਹਨੂੰ ਮੈਰੀਨੇਟ। ਸਾਬਤ ਪਾਈ ਚੱਲੋ ਚੀਜ਼, ਲਾਲ ਮਿਰਚ ਸਾਬਤ, ਹਰੀ ਮਿਰਚ ਸਾਬਤ, ਅਦਰਕ, ਇਲਾਇਚੀ ਪੰਜ ਛੇ, ਕਾਲੀ ਮਿਰਚ ਸਾਬਤ, ਲਸਣ, ਅਦਰਕ ਲਸਣ ਪੇਸਟ। ਗੰਢੇ ਦਾ ਪਾ ਦਿਓ। ਕਿਲੋ ਕੁ ਹੈਗਾ ਇਹ ਚਿਕਨ ਤੇ ਸੱਤ ਸੌ ਗ੍ਰਾਮ ਗੰਢੇ ਚ। ਆਹ ਜਾਦੂ ਹੈ ਸਾਰਾ।
ਖੁੱਲੂ ਕਿਵੇਂ ਇਹ? ਚਾਕੂ ਨਹੀਂ ਹੈਗਾ।
ਹੋਰ ਸਾਰਾ ਹੀ ਪਾ ਦਿਓ। ਆਪਾਂ ਕਿਹੜਾ ਖੋਲ੍ਹਣਾ ਮੁੜ ਕੇ ਪਾ ਕੇ। ਇਹ ਸਾਰੇ ਵੱਡੀ ਇਲਾਇਚੀ ਲੂਚੀ ਸਾਰਾ ਕੁਛ ਹੈ ਵਿੱਚ, ਕਾਲੀ ਮਿਰਚ ਵੀ ਹੈਗੀ ਇਹ 'ਚ।
ਮੀਟ ਮਸਾਲਾ।
ਮੀਟ ਮਸਾਲਾ।
ਬਹੁਤ ਹੈ।
ਥੋੜ੍ਹਾ ਜਿਹਾ ਪਾ ਦਿਓ ਬਸ। ਚਿਕਨ ਮਸਾਲਾ ਸਾਬ, ਦੇਗੀ ਮਿਰਚ ਹੈ, ਤੁਹਾਨੂੰ ਪਤਾ ਇਹ 'ਚ ਮਿਰਚ ਤਾਂ ਬਾਹਲੀ ਹੁੰਦੀ ਨਹੀਂ, ਬਸ ਰੰਗ ਜਿਹਾ ਬਸ। ਆਹ ਜੀਰਾ ਭੁੰਨਿਆ ਹੋਇਆ ਅੱਧਾ ਕੁ ਚਮਚ ਪਾ ਦਿਓ। ਚਲੋ, ਹੋ ਜੀਰਾ ਸਾਬਤ ਇਹ ਉੱਥੇ ਬਸ। ਨਿੰਬੂ,
ਲੂਣ ਮਿਰਚ।
ਲੂਣ ਮਿਰਚ ਪਾ ਦਿਓ, ਡੇਢ ਚਮਚ ਪਾ ਦਿਓ।
ਵੱਧ ਪਊਗਾ ਲੂਣ।
ਵੱਧ ਪਾ ਦਿਓ, ਦੋ ਪਾ ਦਿਓ ਬਹੁਤ। ਲਾਲ ਮਿਰਚ ਪਾ ਦਿਓ ਅੱਧਾ ਕੁ ਚਮਚ, ਕਿਉਂਕਿ ਹਰੀ ਵੀ ਪਾਈ ਹੈ, ਦੂਜੀ ਪਾਈ ਹੈ। ਹਲਦੀ ਪਾ ਦਿਓ ਡੇਢ ਚਮਚ।
ਗਰਮ ਮਸਾਲਾ ਪਾ ਦਿਓ। ਚਲੋ ਹੁਣ ਪਾਓ ਤੇ ਨਿੰਬੂ ਤੇ ਉਹ ਲਿਆਓ ਗਰਮ ਕਰਕੇ ਨਿੰਬੂ ਮੈਂ ਪਾ ਦੇਣਾ। ਤੇਲ ਭੱਜ ਕੇ ਮਸਾਲੇ ਪੈ ਗਏ। ਹੁਣ ਪਾਵਾਂਗੇ ਤੇ ਆਪਾਂ ਉਹ ਕੀ ਕਹਿੰਦੇ ਆ, ਸਰੋਂ ਦਾ ਤੇਲ ਤੱਤਾ ਕਰਕੇ ਫਿਰ ਇਹਨੂੰ ਮਿਕਸ ਕਰਕੇ ਮੈਰੀਨੇਟ ਕਰਾਂਗੇ ਘੱਟੋ ਘੱਟ ਅੱਧਾ ਪੌਣਾ ਘੰਟਾ। ਇਹਨੂੰ ਕਰਦੇ ਆਪਾਂ ਮਿਕਸ। ਖੁਸ਼ਬੂ ਜੀ ਮਸਾਲਿਆਂ ਦੀ ਨਾ ਆਉਣੀ ਲੱਗ ਗਈ। ਇਹ 'ਚ ਬਸ ਸਰੋਂ ਦਾ ਤੇਲ ਪਾਉਣਾ ਗਰਮ ਗਰਮ
ਪਾ
ਪਾ ਦਿਓ ਸਰੋਂ ਦਾ ਤੇਲ। ਹੁਣ ਇਹਨੂੰ ਮੈਰੀਨੇਟ ਕਰਕੇ ਹੁਣ ਲੈ ਹੱਥ ਨਾਲ ਕਰੋ ਮਾੜਾ ਜਿਹਾ, ਹੱਥ ਨਾਲ ਕਰ ਦੋ। ਉਹ ਤਾਂ ਤਵਾ ਤਾਂ ਠੰਡਾ ਹੋ ਗਿਆ,
ਨਹੀਂ, ਫਿਰ ਮੇਰੇ ਹੱਥਾਂ ਨੌਹਾਂ 'ਚ ਵੜ ਜੂ ਇਹ, ਮੇਰੇ ਨਹੁੰ ਲੰਬੇ ਆ।
ਮੈਂ ਕਰ ਦੇਣਾ ਹੁਣ।
ਰਹਿਣ ਦੋ, ਆਈ ਹੋ ਜੂਗਾ ਮਿਕਸ, ਇਹ 'ਚ ਕੀ ਹੈ।
ਇਹਨੂੰ ਫਰਿੱਜ 'ਚ ਰੱਖ ਦਿਓਗਾ ਢੱਕ ਕੇ ਅੱਧਾ ਘੰਟਾ, ਫਿਰ ਇਹਨੂੰ ਚੜਾਉਣਾ ਚੁੱਲ੍ਹੇ ਤੇ। ਹਾਰੇ 'ਚ ਗਿੱਲਾ ਆਟਾ ਤਿਆਰ ਰੱਖ ਬਸ ਫਿਰ।
ਆਟਾ ਤਾਂ ਗੁੰਨਿਆ ਪਿਆ।
ਠੀਕ ਹੈ, ਹੋ ਗਿਆ।
ਹਾਂ,
ਹਾਰੇ 'ਚ ਬਣਾਵਾਂਗੇ ਅੱਜ ਆਪਾਂ ਆਪਣਾ ਚਿਕਨ। ਹਾਰੇ 'ਚ ਅੱਗ ਮਚਾਉਣਾ ਵੀ ਨਾ ਕਲਾ ਹੀ ਹੈ। ਹਰ ਇੱਕ ਬਸ ਵਧੀਆ ਮਚਾਉਣੇ ਅੱਗ ਹੁਣ। ਪਾ ਲਓ ਪਾ ਲਓ। ਉਹ ਸੰਗੀ ਜੇ ਕਿਵੇਂ ਨੇ ਪਾ ਦੋਗਾ ਹੋਰ ਪਾ ਦੋ।
ਉਹਦੇ ਵਿੱਚ ਬਹੁਤ ਪੈ ਗਿਆ।
ਮਨਿੰਦਰ ਇਹਦੇ ਨਾਲ ਲੱਗ ਜੂਗਾ, ਆਪਾਂ ਬੰਦ ਕਰਨਾ ਇਹ।
ਲਓ
ਸ਼ੈਫ ਦੇ ਨਾਲ ਨਹੀਂ ਬਹਿਸ ਕਰੀ ਦਿੰਦੇ। ਘੁਮਾ ਦੋ ਚਾਰੇ ਪਾਸੇ ਨੂੰ।
ਲਓ,
ਮੈਰੀਨੇਸ਼ਨ ਕੀਤਾ ਹੋਇਆ ਪਾਓ ਭਾਈ ਹੁਣ ਇਹਦੇ ਵਿੱਚ ਚੰਪਾਰਨ। ਦੇਖਦੇ ਹਾਂ ਕਿਵੇਂ ਦਾ ਬਣਦਾ। ਵਧੀਆ ਹੀ ਬਣੂਗਾ ਵੈਸੇ, ਇੰਟਰਨੈਸ਼ਨਲ ਸ਼ੈਫ ਬੈਠਾ ਦੋ,
ਪਹਿਲੀ ਵਾਰ ਬਣਾ ਰਹੇ ਹਾਂ ਵੈਸੇ ਆਪਾਂ ਐਵੇਂ ਐਵੇਂ।
ਬਣ ਜੂਗਾ।
ਬਸ ਅੱਗ ਨਾ ਵਾਲੀ ਹੋਵੇ, ਕਿਉਂਕਿ ਗੰਢੇ ਪਾਣੀ ਛੱਡਣਗੇ ਨਾ।
ਹੂੰ।
ਗਲਾਸ ਪਾਣੀ ਦਾ ਲੈ ਕੇ ਸੀ ਮੈਂ ਇੱਥੇ। ਬੰਦ ਕਰੋਗੇ ਕਿ ਐਂ ਰੱਖੋਗੇ?
ਬੰਦ ਕਰਨਾ ਪਊ ਇੱਕ ਥੋੜਾ ਥੋੜਾ ਠਹਿਰ ਕੇ ਬੰਦ ਕਰ ਦਾਂਗੇ।
ਫਿਰ ਤਾਂ ਇਹਦਾ ਨਾ ਜਿਹੜਾ ਸਮੈਲ ਹੁੰਦੀ ਨਿਕਲ ਜਾਂਦੀ ਸਾਰੇ ਉਹਨਾਂ ਦੇ, ਜਿਹੜੇ ਖੜੇ ਮਸਾਲੇ ਹੁੰਦੇ ਆ। ਇਹਦੀ ਖਾਸੀਅਤ ਇਹੀ ਹੁੰਦੀ ਆ। ਚੰਪਾਰਨ ਲਾਓ ਚਾਰੇ ਪਾਸੇ ਦੇ ਆਟਾ, ਹਾਰਾ ਆਪਣਾ ਚੱਲ ਪਿਆ ਦੇਖੋ। ਹੁਣ ਰੱਖਾਂਗੇ ਅਸੀਂ ਘੰਟਾ ਲਗਭਗ। ਲੈ ਵੀ ਕਰ ਰੱਖ ਦੇ ਵਿਚਾਲੇ ਰੱਬ ਦਾ ਨਾਮ ਲੈ ਕੇ। ਚੰਗੀ ਤਰ੍ਹਾਂ ਰੱਖੋ, ਆਹ ਫੜ ਮੈਂ ਰੱਖਦਾ।
ਰੱਖਦੇ ਹਾਂ ਫਿਰ ਰੱਖ ਦੇ। ਠੀਕ ਹੈ।
ਮਨਿੰਦਰ ਲੱਗ ਗਿਆ ਆਪਣਾ ਸਮੋਕਿੰਗ। ਦਿਖਾਉਣੇ ਆ ਫਿਰ ਚਾਲੀ ਮਿੰਟਾਂ ਬਾਅਦ ਕੀ ਬਣਦਾ ਦਾ। ਵੈਸੇ ਉਹਨਾਂ ਪੰਜ ਸੱਤ ਮਿੰਟਾਂ ਬਾਅਦ ਚੱਕ ਕੇ ਘੁਮਾ ਜੇ ਦੇ ਤਾਂ ਜੋ ਲੱਗੇ ਨਾ ਕਿਸੇ ਨਾਲ। ਡੇਢ ਦੋ ਘੰਟੇ ਹੋਏ ਖੋਲਣ ਲੱਗੇ। ਪੱਟ ਲਓ ਪਹਿਲਾਂ ਉਹਨੂੰ, ਪੱਟੋ ਪਿੱਛੋਂ ਇਹਨੂੰ ਬਾਹਰ ਕੱਢ ਲਓ ਇਹਨੂੰ।
ਬਸ ਇੱਥੇ ਨਹੀਂ, ਠੀਕ ਹੈ।
ਤੇ ਧਨੀਆ ਕੀ ਕਹਿੰਦਾ?
ਬਣਿਆ ਪਿਆ ਤਾਂ।
ਤੇ ਬਣਨਾ ਹੀ ਹੁਣ, ਡੇਢ ਘੰਟਾ ਹੋ ਗਿਆ।
ਬਣ ਜਮੀ ਬਣ ਗਿਆ, ਬਸ ਧਨੀਆ ਪਾਉਣਾ ਇਕੱਲਾ।
ਬਾਹਰ ਕੱਢ ਲਿਆਓ ਧਨੀਆ ਤੋੜ ਕੇ। ਲਓ ਜੀ, ਧਨੀਆ ਪਾਤਾ ਆਪਾਂ, ਹੁਣ ਆਪਣਾ ਰੈਡੀ ਹੈ ਹਾਂਡੀ ਚਿਕਨ। ਕਮਾਲ ਦੀ ਚੀਜ਼ ਬਣੀ ਹੈ।